ਕੀ ਹਾਲ ਚਾਲ ਆ?
ਵਧੀਆ ਵਧੀਆ ਸੰਧੂ ਸਾਹਿਬ, ਵਧੀਆ ਵਧੀਆ, ਤੁਸੀਂ ਸੁਣਾਓ?
ਓਕੇ ਰਿਪੋਰਟਾਂ? ਹਾਂ, ਐਡਰੈਸ ਕਰਾ ਨੋਟ ਕਰਾਂ।
ਐਡਰੈਸ ਆਪਣਾ ਭਿੱਖੀਵਿੰਡ ਆ, ਬਲੇਰ ਰੋਡ।
ਹਾਂ।
ਹਾਂਜੀ।
ਤੇ ਜ਼ਿਲ੍ਹਾ?
ਜ਼ਿਲ੍ਹਾ ਤਰਨਤਾਰਨ।
ਤਹਿਸੀਲ?
ਪੱਟੀ।
Mobile number?
8146543114।
ਠੀਕ ਆ ਜੀ।
ਹਾਂਜੀ।
ਤੇ ਤਿੰਨ ਪਸ਼ੂ ਆ ਗਏ ਹਨਾ?
ਤਿੰਨ ਆ ਗਏ ਵੀਰ ਜੀ।
ਸ਼ੁਰੂਆਤ ਇਹ ਤੋਂ ਮੈਂਹ ਤੋਂ ਕਰੀਏ।
ਹਾਂਜੀ।
ਠੀਕ ਆ। ਕਿੰਨਾ ਦੁੱਧ ਇਹਦੇ ਕੋਲ?
ਠੰਡਾ 10 ਲੀਟਰ ਆ ਜੀ।
10 ਕਿਲੋ ਹੋਊਗਾ?
ਹਾਂਜੀ ਹਾਂਜੀ, ਠੰਡਾ।
ਚੋਣ ਓਕੇ?
ਚੋਣ ਇੱਕ ਓਕੇ ਆ ਤੇ ਕੱਟੀ ਮਗਰ ਆ, 12 13 ਦਿਨਾਂ ਦੀ ਸੂਈ ਸਾਰੀ।
ਕੱਟਾ ਮਗਰ? ਓਕੇ।
ਹਾਂਜੀ।
ਤੋਰ ਕੇ ਕਰਮ ਵਾਲੀ ਨੂੰ।
ਆਹ ਤੋਰ ਦੇਣੇ ਸੰਧੂ।
ਲਓ ਜੀ, ਚੋਣ ਚਾਣ ਕਹਿੰਦੇ ਕਿ ਓਕੇ ਆ ਤੇ ਕੱਟੀ ਮਗਰ ਆ ਗਈ ਜੀ। ਠੀਕ ਹੈ ਜੀ। ਲਓ ਜੀ, ਸਿੰਗਲ ਹੱਡੀ ਦੀ ਮੈਂਹ ਆ।
ਆ ਸਰੀਏ ਕੱਢ ਲਓ ਵਿੱਚੋਂ।
ਲਓ ਜੀ, ਆਹ ਕੱਟੀ ਜੀ। ਤੇ ਰੇਟ ਸਰਬਜੀਤ ਜੀ ਇਹਦਾ?
ਰੇਟ ਵੀਰ ਜੀ 78,000 ਦੀ ਦੇ ਦਾਂਗੇ।
ਅੱਛਾ।
ਥੋੜਾ ਬਹੁਤਾ ਕਰ ਦਾਂਗੇ, 500 ਹਜ਼ਾਰ ਦਾ ਮਾਨਤਾਨ।
ਕਿੰਨਾ?
ਹਜ਼ਾਰ ਦਾ ਕਰ ਦਾਂਗੇ, 77 ਦੀ ਦੇ ਦਾਂਗੇ।
ਹੋਰ ਹਜ਼ਾਰ ਛੱਡ ਦੀ।
ਚਲੋ ਉਹ ਕਰਦਾ ਕੋਈ ਨਹੀਂ।
76 ਦੀ ਦੇ ਦੀ।
ਹਾਂਜੀ, ਠੀਕ ਆ ਜੀ।
ਠੀਕ ਆ, ਓਕੇ। ਤੇ ਆ ਗਈ ਸੂਈ ਸਵਾਈ, ਮਗਰ ਇਹਦੇ ਕੱਟਾ, ਵੱਡੀ ਝੋਟੀ ਆ।
ਹਾਂਜੀ, ਇਹਦੇ ਕੱਟਾ ਆ। ਹਾਂਜੀ।
ਹੁਣ ਦੁੱਧ ਕਿੰਨਾ ਹੋਊ?
ਠੰਡਾ 12 ਲੀਟਰ ਆ ਜੀ।
12 ਹੋਊ?
ਹਾਂਜੀ, ਪੂਰਾ ਠੰਡਾ ਜਿਹੜਾ।
ਓਕੇ।
ਹਾਂਜੀ।
ਤੇ ਤੋਰਾ ਚੈੱਕ ਕਰਵਾ ਦੇ।
ਭਰਾ
ਲਓ ਜੀ, ਫੁੱਲ ਵੱਡੀ ਸੱਜਣੋ ਝੋਟੀ ਆ, ਸੂਆ ਦੂਜਾ ਹੀ ਲੱਗਦਾ ਹਨਾ?
ਨਹੀਂ, ਤੀਜਾ ਜੀ।
ਤੀਜਾ?
ਹਾਂਜੀ।
ਓਕੇ, ਠੀਕ ਆ। ਤੀਸਰਾ ਸੂਆ ਸੂਈ ਹੋਈ, ਕੱਟਾ ਮਗਰ ਜੇ, ਅੱਖ ਬੇਲੀ ਬਣਕੀ ਜੇ।
ਪੂਰੀ ਪਲੀ ਵੱਡੀ ਆ ਜੀ।
ਹਾਂ ਬਿਲਕੁਲ, ਵੱਡੇ ਕੱਦ ਕਾਠ ਦੀ ਆ, ਛੋਟੀ ਨਾ ਕੋਈ ਗਿਣਿਓ। ਲਓ ਜੀ, ਤੇ ਰੇਟ ਫਿਰ ਇਹਦਾ ਵੀ ਜਾਇਜ਼ ਬਿਲਕੁਲ।
ਇਹਦਾ 1.10 ਕਰਦੇ ਆ ਜੀ।
1 ਲੱਖ 10।
ਹਾਂਜੀ।
ਤੂੰ ਕਰਨੀ ਛੋਟ ਛਾਪਾ?
5 ਦੀ ਦੇ ਦਾਂਗੇ।
ਇੱਕ ਪੰਜ ਦੀ?
ਹਾਂਜੀ।
ਲਓ ਜੀ,
ਹਾਂਜੀ, ਮੈਲੇ ਤੇ ਚਾਲੂ ਹੋਣਾ, ਮੈਲਾ ਨਹੀਂ ਮਾਰਿਆ ਜੀ।
ਓਕੇ ਓਕੇ।
ਹਾਂਜੀ, ਦੁੱਧ 14 15 ਚੱਲੂ।
1 ਲੱਖ ਸੱਜਣੋ 5000 ਦੀ ਇਹ ਮੈਂਹ ਮਿਲ ਜੂਗੀ ਤੇ ਮੈਂਹ ਚੰਗੀ ਆ। ਠੀਕ ਆ, ਆਪਣੀ ਤਸੱਲੀ ਦੋ ਟਾਈਮ ਕਰਨੀ, ਇਹ ਤੁਹਾਡੀ ਜ਼ਿੰਮੇਵਾਰੀ ਆ।
ਹਾਂਜੀ। ਹਾਂਜੀ।
ਠੀਕ ਆ। ਅੱਗੇ ਆ ਗਈ ਵੈੜ
ਹਾਂਜੀ, ਇਹਨੂੰ ਅੱਜ 5-6 ਦਿਨ ਹੋਏ ਸੂਈ ਨੂੰ।
ਤੇ ਦੁੱਧ ਮੌਕੇ ਦਾ?
ਮੌਕੇ ਦਾ 24 ਕੁ ਕਿਲੋ ਹੋਊਗਾ।
24 ਕਿਲੋ ਕੱਚਾ ਦੁੱਧ ਗਿਣ ਗਿਆ ਨਾ।
ਬੌਲਾ ਹੀ ਆ ਜੇ ਇੱਕ ਹਿਸਾਬ ਨਾਲ। ਹਾਂਜੀ, ਕੱਚਾ ਦੁੱਧ ਗਿਣ ਲਿਆ।
ਤੋਰ ਕੇ ਵੈੜ, ਦੂਜਾ ਸੂਆ।
ਹਾਂਜੀ ਹਾਂਜੀ।
ਓਕੇ, ਫਾਰਮ ਵਾਲੀ ਵੱਡੀ ਵੈੜ ਆ ਗਈ ਹੈ।
ਹਾਂਜੀ, ਵੱਡੀ ਫਾਰਮ ਵਾਲੀ ਜੀ।
24-25 ਕਿਲੋ ਸੱਜਣੋ ਬੌਲਾ ਬੌਲਾ ਗਿਣ ਲਓ, ਕੱਚਾ ਦੁੱਧ ਗਿਣ ਲਓ।
30 ਤੋਂ ਬਾਹਰ ਚੱਲੂਗੀ ਜੀ।
ਹਾਂ, 30 ਕਿਲੋ ਤੇ ਬੜੇ ਆਰਾਮ ਨਾਲ ਇਹਨੂੰ ਕੀ ਆਂਦਾ ਜੀ।
ਹਾਂਜੀ
ਲਓ ਜੀ, ਕੱਟ ਵਾਲਾ ਲੇਵਾ ਜੀ ਤੇ ਫੁੱਲ ਵੱਡਾ ਕੱਦ ਕਾਠ ਜੀ। ਫੇਸ ਕੁਆਲਿਟੀ ਵੇਖ ਸਕਦੇ ਜੇ ਵੈੜ ਦੀ, ਬਿਊਟੀ ਕਿ ਚੰਗੀ ਹੈ।
ਹਾਂਜੀ ਹਾਂਜੀ।
ਥਣ ਮੁੱਠੀ ਚੋਂ ਬਾਹਰ ਆਊਗਾ, ਕੋਈ ਵੀ ਖਰੀਦਦਾ ਉਹਨੂੰ ਇਹ ਹੈ ਕਿ ਥਣ ਮੁੱਠੀ ਤੋਂ ਬਾਹਰ ਆਊਗਾ, ਥਣ ਲੰਬਾ।
ਬਹੁਤ ਵਧੀਆ ਸੰਧੂ ਸਾਹਿਬ ਚਵਾਈ ਆ। ਹਾਂਜੀ।
ਤੇ ਰੇਟ ਇਹਦਾ ਸਰਬਜੀਤ ਫਿਰ?
ਰੇਟ ਇਹਦਾ 95 ਕਰਦੇ ਆ ਜੀ, 90 ਹੀ ਦੇ ਦਾਂਗੇ।
ਅੱਛਾ, ਜੈਸ ਨੋ ਇਹਦੇ ਜਾਂ ਕਰਨਾ
ਥੋੜਾ ਬਹੁਤਾ ਕਰ ਦਾਂਗੇ, 1500 ਦਾ ਕਰ ਦਾਂਗੇ, ਜ਼ਿਆਦਾ ਨਹੀਂ।
ਕਿੰਨਾ ਕਾ? 90 ਚੋਂ 88 ਦੀ ਦੇ ਦਿਓ, ਹਨਾ?
ਚਲੋ 88 ਦੇ ਦਾਂਗੇ। ਹਾਂਜੀ, ਬਾਕੀ 30 ਤੇ ਚੱਲੂਗੀ।
ਓਕੇ।